ਪੰਚਮ ਸਤਿਗੁਰ ਸਾਹਮਣੇ ਸਿੱਖ ਏਦਾਂ ਬੋਲੇ, ਪ੍ਰਿਥੀ ਚੰਦ ਦੇ ਪਾਜ ਵੀ ਸੰਗਤਾਂ ਵਿੱਚ ਖੋਲੇ। ਪ੍ਰਿਥੀ ਚੰਦ ਦੇ ਪਾਜ ਵੀ ਸੰਗਤਾਂ ਵਿੱਚ ਖੋਲੇ।
ਸੰਗਤਾਂ ਦੱਸਿਆ ਚਰਨੀ ਹੱਥ ਲਾ ਕੇ, ਦੱਸਣ ਲੱਗੀਆਂ ਸੰਗਤਾਂ ਸਤਿਗੁਰ ਨੂੰ ਆ ਕੇ, ਦੱਸਣ ਲੱਗੀਆਂ ਸੰਗਤਾਂ ਸਤਿਗੁਰ ਨੂੰ ਆ ਕੇ।
ਪੰਚਮ ਸਤਿਗੁਰ ਸਾਹਮਣੇ, ਪੰਚਮ ਸਤਿਗੁਰ ਸਾਹਮਣੇ ਸਿੱਖ ਏਦਾਂ ਬੋਲੇ, ਪ੍ਰਿਥੀ ਚੰਦ ਦੇ ਪਾਜ ਵੀ ਸੰਗਤਾਂ ਵਿੱਚ ਖੋਲੇ। ਪ੍ਰਿਥੀ ਚੰਦ ਦੇ ਪਾਜ ਵੀ ਸੰਗਤਾਂ ਵਿੱਚ ਖੋਲੇ।
ਏਦਾਂ ਸੰਗਤਾਂ ਦੱਸਿਆ, ਏਦਾਂ ਸੰਗਤਾਂ ਦੱਸਿਆ ਚਰਨੀ ਹੱਥ ਲਾ ਕੇ, ਦੱਸਣ ਲੱਗੀਆਂ ਸੰਗਤਾਂ ਸਤਿਗੁਰ ਨੂੰ ਆ ਕੇ, ਦੱਸਣ ਲੱਗੀਆਂ ਸੰਗਤਾਂ ਸਤਿਗੁਰ ਨੂੰ ਆ ਕੇ।
ਓ ਪ੍ਰਿਥੀ ਚੰਦ ਹੈ ਖੇਡਦਾ ਸਤਿਗੁਰ ਜੀ ਚਾਲਾਂ, ਪ੍ਰਿਥੀ ਚੰਦ ਹੈ ਖੇਡਦਾ ਸਤਿਗੁਰ ਜੀ ਚਾਲਾਂ, ਚਾਲਾਂ ਵਿੱਚ ਵੀ ਕਰ ਰਿਹਾ ਉਹ ਬਹੁਤ ਕਮਾਲਾਂ, ਚਾਲਾਂ ਵਿੱਚ ਵੀ ਕਰ ਰਿਹਾ ਉਹ ਬਹੁਤ ਕਮਾਲਾਂ।
ਮੈਂ ਗੁਰੂ ਹਾਂ ਆਖਦਾ, ਮੈਂ ਗੁਰੂ ਹਾਂ ਆਖਦਾ, ਉਹ ਕੋਲ ਬਿਠਾ ਕੇ, ਦੱਸਣ ਲੱਗੀਆਂ ਸੰਗਤਾਂ ਸਤਿਗੁਰ ਨੂੰ ਆ ਕੇ, ਦੱਸਣ ਲੱਗੀਆਂ ਸੰਗਤਾਂ ਸਤਿਗੁਰ ਨੂੰ ਆ ਕੇ।
ਓ ਉਹ ਰਚ ਲਈ ਗੁਰੂ ਜੀ ਹੈ ਕੱਚੀ ਬਾਣੀ, ਲੋਕਾਂ ਨੂੰ ਉਹ ਦੱਸਦੇ ਹੈ ਸੱਚੀ ਬਾਣੀ, ਲੋਕਾਂ ਨੂੰ ਉਹ ਦੱਸਦੇ ਹੈ ਸੱਚੀ ਬਾਣੀ।
ਉਸਨੇ ਕੋਲੇ ਰੱਖਿਆ ਇੱਕ ਗ੍ਰੰਥ ਬਣਾ ਕੇ, ਦੱਸਣ ਲੱਗੀਆਂ ਸੰਗਤਾਂ ਸਤਿਗੁਰ ਨੂੰ ਆ ਕੇ, ਦੱਸਣ ਲੱਗੀਆਂ ਸੰਗਤਾਂ ਸਤਿਗੁਰ ਨੂੰ ਆ ਕੇ।
ਓ ਇਸ ਲਈ ਗੁਰ ਜੀ ਚਾਹੀਦਾ ਕਰਨਾ ਕੁਝ ਚਾਰਾ, ਇਸ ਲਈ ਗੁਰ ਜੀ ਚਾਹੀਦਾ ਕਰਨਾ ਕੁਝ ਚਾਰਾ, ਜਾਵੇ ਕਿਧਰੇ ਕੂੜ ਦਾ ਨਾ ਪਸਰ ਪਸਾਰਾ, ਜਾਵੇ ਕਿਧਰੇ ਕੂੜ ਦਾ ਨਾ ਪਸਰ ਪਸਾਰਾ।
ਲਾਲਚ ਵਸ ਹੋ ਕਈ ਸਿਫਤ ਕਰਦੇ ਨੇ ਗਾ ਕੇ, ਦੱਸਣ ਲੱਗੀਆਂ ਸੰਗਤਾਂ ਸਤਿਗੁਰ ਨੂੰ ਆ ਕੇ, ਦੱਸਣ ਲੱਗੀਆਂ ਸੰਗਤਾਂ ਸਤਿਗੁਰ ਨੂੰ ਆ ਕੇ।
ਓ ਨਕਲੀ ਉਸ ਬਣਾ ਲਿਆ, ਨਕਲੀ ਉਸ ਬਣਾ ਲਿਆ ਗੁਰ ਜੀ ਹਰ ਮੰਦਰ, ਬਹਿ ਕੇ ਤੇ ਪ੍ਰਚਾਰ ਉਸ ਦੇ ਕਰਦਾ ਅੰਦਰ, ਬਹਿ ਕੇ ਤੇ ਪ੍ਰਚਾਰ ਉਸ ਦੇ ਕਰਦਾ ਅੰਦਰ।
ਉਸ ਦੇ ਅੰਦਰ ਬਹਿ ਗਿਆ ਉਹ ਡੇਰਾ ਲਾ ਕੇ, ਦੱਸਣ ਲੱਗੀਆਂ ਸੰਗਤਾਂ ਸਤਿਗੁਰ ਨੂੰ ਆ ਕੇ, ਦੱਸਣ ਲੱਗੀਆਂ ਸੰਗਤਾਂ ਸਤਿਗੁਰ ਨੂੰ ਆ ਕੇ।
ਓ ਭੋਲੇ ਭਾਲੇ ਆਦਮੀ ਜੋ ਲੁੱਟੇ ਜਾਂਦੇ, ਭੋਲੇ ਭਾਲੇ ਆਦਮੀ ਜੋ ਲੁੱਟੇ ਜਾਂਦੇ, ਭਾਗ ਉਹਨਾਂ ਦੇ ਜਾਪਦੇ ਨਿਖੁੱਟੇ ਜਾਂਦੇ, ਭਾਗ ਉਹਨਾਂ ਦੇ ਜਾਪਦੇ ਨਿਖੁੱਟੇ ਜਾਂਦੇ।
ਓ ਪਛਤਾਉਂਦੇ ਮੈਂ ਮੈਂ ਚੱਕੀਆ,
ਪਛਤਾਉਂਦੇ ਮਹਿਮੇ ਚੱਕੀਆ ਕਈ ਵਕਤ ਗਵਾ ਕੇ, ਦੱਸਣ ਲੱਗੀਆਂ ਸੰਗਤਾਂ ਸਤਿਗੁਰ ਨੂੰ ਆ ਕੇ, ਦੱਸਣ ਲੱਗੀਆਂ ਸੰਗਤਾਂ ਸਤਿਗੁਰ ਨੂੰ ਆ ਕੇ।